ਕੰਮ ਤੋਂ ਛੁੱਟੀ ਲੈ ਕੇ ਬਸ ਸਾਰਾ ਦਿਨ।
ਅੱਛਾ, ਕੰਮ ਤੋਂ ਛੁੱਟੀ ਲੈ ਕੇ।
ਹਾਂਜੀ ਹਾਂਜੀ।
ਸਪੈਸ਼ਲ ਛੁੱਟੀ ਕਰ ਰਹੇ ਹੋ?
ਹਾਂਜੀ ਹਾਂਜੀ, 2 ਦਿਨ ਵਾਸਤੇ।
ਸਹੇਲੀ ਵਾਸਤੇ ਵੀ ਲਿੱਤਾ ਹੋਇਆ।
ਹੈ?
ਸਹੇਲੀ ਵਾਸਤੇ ਵੀ ਲਿੱਤਾ।
ਅੱਛਾ, ਸਹੇਲੀ ਵਾਸਤੇ ਵੀ ਲਿਆ। ਕਿਹੜਾ ਲਿਆ ਦਿਖਾਈ? ਆਏ ਹਾਏ, ਲੁੱਟੋਗੇ ਵੀ?
ਹਾਂਜੀ।
ਹੈਂ?
ਔਰ ਮਜ਼ਾ ਆਂਦਾ, ਲੁੱਟ ਕੇ ਚੜਾਓ ਬਸ।
ਅੱਛਾ, ਲੁੱਟ ਕੇ ਚੜਾਉਣ ਦਾ ਮਜ਼ਾ ਲੱਗਾ ਹਨਾ?
ਹਾਂਜੀ।
ਤਿਆਰੀ ਹੋ ਚੁੱਕੀ ਹੈ, ਪੂਰੇ ਡੀਜੇ ਲੱਗਣਗੇ ਲੋਹੜੀ ਵਾਲੇ ਦਿਨ। ਭਾਜੀ ਬੂਫਰ ਲੈ ਕੇ ਚੱਲੇ ਆ, ਬੂਫਰ ਲੈ ਕੇ ਲੋਹੜੀ ਵਾਲੇ ਦਿਨ ਕੇ ਲਈ।
ਹਾਂਜੀ।
ਪੂਰਾ ਖੋਰੂ ਪਾਉਣਾ?
ਹਾਂਜੀ।
ਹੈ?
ਹਾਂਜੀ।
ਲੋਹੜੀ ਵਾਲੇ ਦਿਨ?
ਹਾਂਜੀ।
ਅੱਛਾ, ਅੱਜ ਸੰਡੇ ਕਰਕੇ ਪਰਚੇਜ਼ ਕੀਤੀ ਜਾ ਰਹੀ ਹੈ?
ਹਾਂਜੀ।
ਹੈ?
ਹਾਂਜੀ।
ਕਿੰਨੇ ਪਤੰਗ ਲਏ ਆ?
100।
100 ਲਿਆ?
ਹਾਂਜੀ।
100 ਨਾਲ ਸਰਜੂ?
ਬਸ ਮੈਂ ਤੇ ਇਹਨੇ ਉਡਾਣੇ ਬਸ।
ਯਾਰ, ਬੂਫਰ ਦਾ ਐਡਾ ਲਿਆ।
100 ਪਤੰਗ ਵਾਧੂ ਬਸ।
ਵਾਧੂ ਆ?
ਬਾਕੀ ਆਪੇ ਲੈ ਆਣਗੇ ਭਰਾ।
ਅੱਛਾ, ਵੱਡੇ ਹੋਏ ਵੀ ਆ ਜਾਣਗੇ?
ਹਾਂਜੀ।
ਹਨਾ?
ਹਾਂਜੀ।
ਲੁੱਟੋਗੇ ਵੀ?
ਹਾਂਜੀ।
ਹੈ?
ਔਰ ਮਜ਼ਾ ਆਂਦਾ, ਲੁੱਟ ਕੇ ਚੜਾਓ ਬਸ।
ਅੱਛਾ, ਲੁੱਟ ਕੇ ਚੜਾਉਣ ਦਾ ਮਜ਼ਾ ਲੱਗਾ ਹਨਾ?
ਹਾਂਜੀ।
ਹਾਂ, ਡੋਰ ਕਿਹੜੀ ਲਈ ਆ?
ਡੋਰ ਤਾਂ ਆਪਾਂ ਧਾਗੇ ਵਾਲੀ ਵਰਤੀ।
ਧਾਗੇ ਲਈ?
ਹਾਂਜੀ। ਚਾਈਨਾ ਵਰਤ ਕੇ ਕੀ ਕਰਨਾ, ਉਹਦਾ ਨੁਕਸਾਨ ਹੀ ਆ, ਉਹਦੇ ਗਲਾ ਵੱਢਿਆ।
ਅੱਛਾ, ਕਿਹੜਾ ਕਿਹੜਾ ਗਾਣਾ ਲਾਉਂਗੇ?
ਗਾਣੇ ਸਾਰੇ ਚੱਲਣਗੇ।
ਕੋਈ ਇੱਕ।
ਪਹਿਲਾਂ ਬਸ।
ਕਿਹੜਾ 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 ਕਿਹੜਾ?
ਯਾਰਾਂ ਨੇ ਪਤੰਗ ਲਿਆ ਉਡਾ ਗੋਰੀਏ, ਚੜਿਆ ਚੁਬਾਰੇ।
ਹੈ ਕੋਈ ਹੈ ਦੱਸ ਦੇ।
ਨਹੀਂ ਨਹੀਂ।
ਹੈ। ਸੋ ਪੂਰਾ ਆਨੰਦ ਲਿਆ ਜਾ ਰਿਹਾ ਐਤਵਾਰ ਦਾ। ਕਹਿੰਦੇ ਯਾਰਾਂ ਨੇ ਪਤੰਗ ਲਿਆ ਉਡਾ ਗੋਰੀਏ, ਚੜਿਆ ਚੁਬਾਰੇ ਉੱਤੇ ਆ ਗੋਰੀਏ। ਕਹਿੰਦੇ ਗੀਤ ਲਾ ਕੇ ਜਿਹੜਾ ਮੁੰਡਿਆਂ ਨੇ ਸਾਊਂਡ ਸਿਸਟਮ ਵੀ ਖਰੀਦ ਲਏ ਨੇ। ਐਤਵਾਰ ਦਾ ਪੂਰਾ ਜਿਹੜਾ ਲੁਤਫ ਉਠਾਇਆ ਜਾ ਰਿਹਾ। ਹੋਰ ਗੱਲਬਾਤ ਕਰਦੇ ਲੋਕਾਂ ਦੇ ਨਾਲ, ਉਹਦਾ ਲੋਕ ਆ ਰਹੇ ਨੇ ਪੂਰੇ ਪੱਬਾ ਭਰ। ਪਤੰਗ ਖਰੀਦੇ ਆ ਵੀਰੇ?
ਹਾਂਜੀ ਹਾਂਜੀ।
ਆਜਾ, ਸਾਈਡ ਤੇ ਆ ਜਾ। ਕਿੰਨੇ ਲਏ ਆ?
ਪਤੰਗ ਸੈਂਕੜਾ ਲਿਆ।
ਸੈਂਕੜਾ ਲਿਆ।
150 ਹੋ ਗਿਆ, ਮਤਲਬ 150 ਪਤੰਗ ਹੋ ਗਿਆ।
150 ਪਤੰਗ ਲੈ ਲਿਆ।
ਹਾਂਜੀ ਹਾਂਜੀ।
ਅੱਜ ਉਡਾਓਗੇ?
ਅੱਜ ਨਹੀਂ, ਲੋਹੜੀ ਵਾਲੇ ਦਿਨ ਹੀ ਉਡਾਵਾਂਗੇ।
ਲੋਹੜੀ ਵਾਲੇ ਦਿਨ ਹੀ ਲਾਉਣੇ ਆ।
ਹਾਂਜੀ ਹਾਂਜੀ ਹਾਂਜੀ।
ਹੈਂ? ਸਾਰਾ ਦਿਨ ਉਡਾਉਣੇ ਆ?
ਹਾਂਜੀ ਹਾਂਜੀ।
ਸਾਰਾ ਦਿਨ?
ਹਾਂਜੀ, ਕੰਮ ਤੋਂ ਛੁੱਟੀ ਲੈ ਕੇ ਬਸ ਸਾਰਾ ਦਿਨ ਉਡਾਉ।
ਅੱਛਾ, ਕੰਮ ਤੋਂ ਛੁੱਟੀ ਲੈ ਕੇ।
ਹਾਂਜੀ ਹਾਂਜੀ।
ਸਪੈਸ਼ਲ ਛੁੱਟੀ ਕਰ ਰਹੇ ਹੋ?
ਹਾਂਜੀ ਹਾਂਜੀ, 2 ਦਿਨ ਵਾਸਤੇ।
ਅੱਜ?
ਅੱਜ ਤਾਂ ਵੈਸੇ ਸ਼ਾਮ ਨੂੰ ਜਾਵਾਂਗੇ ਨਾ ਕੰਮ ਤੇ ਫਿਰ।
ਅੱਛਾ।
3-4 ਵਜੇ ਤੱਕ ਜਾਵਾਂਗੇ ਕੰਮ ਤੇ।
ਹਾਂ।
ਫਿਰ ਉਹੀ ਮਤਲਬ ਬਾਅਦ ਚ ਫਿਰ ਪੂਰੇ ਦਿਨ ਦੀ ਛੁੱਟੀ ਲਵਾਂਗੇ।
ਹਾਂ।
ਬਸ 2 ਦਿਨ ਦੀ।
2 ਦਿਨ ਦੀ ਛੁੱਟੀ ਹੈ।
ਹਾਂਜੀ ਹਾਂਜੀ।
ਅੱਛਾ, ਡੋਰ ਕਿਹੜੀ ਆ ਰਹੀ?
ਡੋਰ ਆਪਣੇ ਕੋਲ ਪਾਂਡਾ 5।
ਪਾਂਡਾ ਫਾਈਵ।
ਇੱਧਰ ਲਿੱਤੀ ਆ ਆਪਣੇ ਮਹੱਲੇ ਤੋਂ।
ਹਾਂ।
ਹਾਂਜੀ, ਸਾਹਮਣੋਂ।
ਸੋ ਤੁਸੀਂ ਦੇਖ ਸਕਦੇ ਹੋ ਲੋਕ ਨੇ ਜਿਹੜੇ ਪਤੰਗ ਦੀ ਪੂਰਾ ਜ਼ੋਰ ਲਾਇਆ ਹੋਇਆ ਪੂਰਾ ਲੁਧਿਆਣੇ ਦੇ ਵਿੱਚ। ਉਧਰ ਦੇਖੋ, ਪੂਰੀ ਭੀੜ ਲੱਗੀ ਹੋਈ ਹੈ, ਪਤੰਗ ਲੋਕ ਖਰੀਦਦੇ ਪਏ ਨੇ। ਐਤਵਾਰ ਦਾ, ਜਿਵੇਂ ਮੈਂ ਵਾਰ-ਵਾਰ ਕਹਿ ਰਿਹਾ ਵੀ ਐਤਵਾਰ ਦਾ ਜਿਹੜਾ ਲੁਤਫ ਜਿਹੜਾ ਉਠਾਇਆ ਜਾ ਰਿਹਾ ਕਿਉਂਕਿ ਦੁਕਾਨਦਾਰ ਨੂੰ ਵੀ ਇੱਕ ਲਾਹਾ ਹੁੰਦਾ ਵੀ ਐਤਵਾਰ ਦਾ ਦਿਨ ਹੈ, ਛੁੱਟੀ ਵਾਲੇ ਦਿਨ ਜਿਹੜੀ ਖਰੀਦਦਾਰੀ ਕਰ ਲਈਏ, ਜਿਹੜੇ ਪਤੰਗ ਵੇਚੇ ਜਾਣ ਅੱਜ ਵੇਚੇ ਜਾਣ, ਕਿਉਂਕਿ ਜਿਹੜਾ ਤਿਉਹਾਰ ਵਾਲੇ ਦਿਨ ਲੋਕਾਂ ਕੋਲ ਟਾਈਮ ਘੱਟ ਹੁੰਦਾ ਕਿਉਂਕਿ ਲੋਕ ਪਤੰਗ ਉਡਾਉਂਦੇ ਨੇ। ਭਾਜੀ, ਪਤੰਗ ਖਰੀਦੇ ਆ?
ਹਾਂਜੀ।
ਕਿੰਨੇ ਲਏ ਆ?
ਇਹ 1000 ਰੁਪਏ ਦੇ ਆ ਗਏ ਜੀ।
ਕਿੰਨੇ ਲਏ ਆ?
ਇਹ ਹੈਗੇ ਸੈਂਕੜਾ ਇਹ ਹੋਣਾ, ਬਾਕੀ ਉਹੀ 200-300 ਪਤੰਗ ਹਜੇ ਲੈਣਾ।
200 ਦੇ।
ਹਾਂਜੀ।
ਤੇ ਡੋਰ ਕਿਹੜੀ ਲਈ ਆ?
ਡੋਰ ਅਸੀਂ ਉਹੀ ਧਾਗੇ ਲਈ ਯੂਜ਼ ਕਰਦੇ ਹਾਂ, ਹਜੇ ਲੈਣਾ ਇਹਨਾਂ ਕੋਲ।
ਅੱਛਾ, ਆਹ ਕਿੰਨਾ, ਆਹ ਕਿੱਡਾ ਕੁ ਵੱਡਾ ਪਤੰਗ ਹੈ?
ਇਹ ਹੈਗਾ 80 ਰੁਪਏ ਦਾ ਮਿਲਿਆ ਜੀ ਇੱਕ ਪਤੰਗ।
ਅੱਛਾ, ਕੈਨੇਡਾ ਲਿਖਿਆ ਹੋਇਆ ਇਹਦੇ।
ਹਾਂਜੀ, ਕੈਨੇਡਾ ਲਿਖਿਆ ਹੋਇਆ।
ਅੱਛਾ, ਇੱਥੇ ਬਹਿ ਕੇ ਤਾਂ ਨਹੀਂ ਕੈਨੇਡਾ ਜਾਣਾ?
ਨਹੀਂ ਨਹੀਂ ਭਾਜੀ, ਇਹਦੇ ਤੇ ਬਹਿ ਕੇ ਕਿੱਦਾਂ ਕੈਨੇਡਾ ਚ?
ਹੈ, ਦੇਖ ਲਾ।
ਨਹੀਂ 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 ਨਹੀਂ, ਇਹਦੇ ਤੇ ਕਿੱਥੇ ਚੱਲਿਆ ਕੈਨੇਡਾ?
ਹਾਂ, ਦੇਖ ਲੈ, ਸ਼ਾਇਦ ਤਾਂ ਹੀ ਕੈਨੇਡਾ ਲਿਆ ਹੋਵੇ।
ਨਹੀਂ, ਇਹ ਹੋਰ ਹੈਗਾ ਪਿੱਛੇ। ਸਹੇਲੀ ਐਸੇ ਵੀ ਲਿੱਤਾ ਹੋਇਆ।
ਹੈ?
ਸਹੇਲੀ ਐਸੇ ਵੀ ਲਿੱਤਾ।
ਅੱਛਾ, ਸਹੇਲੀ ਵਾਸਤੇ ਵੀ ਲਿਆ? ਕਿਹੜਾ ਲਿਆ, ਦਿਖਾਈ।
ਹਾਂਜੀ।
ਆਏ ਹਾਏ। ਅੱਛਾ, ਸਹੇਲੀ ਨੂੰ ਇੱਥੇ ਪ੍ਰਪੋਜ਼ ਕਰ ਦੇਣਾ ਹੈ।
ਹੋਰ ਕੋਠੇ ਤੇ ਸੁੱਟ ਦਾਂਗੇ।
ਹਾਂ, ਕਿਹੜਾ?
ਗਾਣਾ ਸੁਣਿਆ ਨਾ ਤੁਸੀਂ? ਉਹੀ ਯਾਦ ਨਹੀਂ ਆ ਰਿਹਾ, ਕਿਹੜਾ ਸੀਗਾ ਉਹ ਗਾਣਾ?
ਕਿਹੜਾ? ਯਾਰਾਂ ਨੇ ਪਤੰਗ ਲਿਆ ਹੈ,
ਹਾਂਜੀ, ਉਹ ਵਾਲਾ। ਹਾਂਜੀ, ਉਹੀ ਗਾਣਾ ਡੀਜੇ ਤੇ ਲਾ ਕੇ ਉਹਦੇ ਕੋਠੇ ਸੁੱਟਾਂਗੇ।
ਚੜਿਆ ਚੁਬਾਰੇ ਉੱਤੇ ਆ ਗੋਰੀਏ ਹੈ, ਆਜੂ ਫਿਰ ਹੈ।
ਹਾਂਜੀ ਹਾਂਜੀ ਹਾਂਜੀ। ਆਜੂ। ਹਾਂਜੀ, ਜ਼ਰੂਰ ਆਜੂ।
ਅੱਛਾ, ਲੱਗਦਾ ਤੇਰੇ ਆ ਵੀਡੀਓ ਦੇਖਦੇ ਘਰ ਦੇ ਛਿੱਤਰ ਬੜੇ ਪਾਉਣਗੇ,
ਹਾਂਜੀ। ਕੋਈ ਨਹੀਂ, ਘਰਦਿਆਂ ਨੇ ਤਾਂ ਕੋਈ ਨਹੀਂ ਦੇਖ ਲੈ।
ਪਤਾ ਘਰਦਿਆਂ ਨੂੰ?
ਹਾਂਜੀ, ਕੋਈ ਨਹੀਂ, ਦੱਸ ਦਾਂਗੇ ਹੁਣ ਜੇ ਦੇਖ ਲੂਗੇ ਵੀਡੀਓ, ਕੋਈ ਦੱਸਣਾ ਹੀ ਪੈਣਾ।
ਚਲੋ, ਇਹ ਵੀ ਇੱਕ ਉਮਰ ਹੁੰਦੀ ਆ।
ਠੀਕ ਹੈ।
ਲੋਕ ਜਿਹੜੇ ਵੱਡੇ ਪਤੰਗ ਖਰੀਦੇ ਜਾ ਰਹੇ ਨੇ। ਪੂਰਾ ਰੌਣਕ ਮੇਲਾ ਲੱਗਿਆ ਹੈ ludhiana ਦੇ ਵਿੱਚ ਅੱਜ, ਕਿਉਂਕਿ ਐਤਵਾਰ ਦਾ ਦਿਨ ਹੈ, ਐਤਵਾਰ ਦਾ ਛੁੱਟੀ ਦਾ ਲਾਹਾ ਲਿਆ ਜਾ ਰਿਹਾ, ਕਿਉਂਕਿ ਜਦੋਂ ਲੋਹੜੀ ਦਾ ਤਿਉਹਾਰ ਆਣਾ ਉਦੋਂ ਤਾਂ ਲੋਕਾਂ ਨੇ ਫਿਰ ਪਤੰਗਾਂ ਜਿਹੜੀਆਂ ਲੋਕਾਂ ਦੇ ਧਿਆਨ ਨੇ, ਲੋਕਾਂ ਦੀ ਨਜ਼ਰਾਂ ਨੇ, ਉਹ ਅਸਮਾਨ ਤੇ ਹੀ ਹੋਣੀਆਂ ਨੇ। ਭਾਜੀ, ਕਿੰਨੇ ਲਏ ਆ?
ਭਾਜੀ ਲੈ ਲਏ ਆ 4000 ਦੇ।
4000 ਦੇ।
ਹਾਂਜੀ।
ਡੋਰ ਕਿਹੜੀ ਲਈ ਆ?
ਡੋਰ ਚਾਈਨਾ ਦੀ ਨਹੀਂ, ਧਾਗੇ ਵਾਲੀ ਆ।
ਲੱਗ ਵਾਲੀ ਆ।
ਹਾਂਜੀ, ਦਰੇਸੀ ਤੋਂ।
ਪਤੰਗ ਕਿੰਨਾ ਇਹ?
ਪਤੰਗ ਹੈਗਾ ਆ 100 ਉੱਚਾ, 100 ਉੱਚਾ, 200 ਪਤੰਗ ਆ, 300 ਘਰੇ ਪਿਆ।
ਅੱਛਾ, 500 ਪਤੰਗ ਸਾਰਾ ਦਿਨ ਚੜਾਉਣਾ?
500 ਪਤੰਗ। ਸਾਰਾ ਦਿਨ, 2 ਦਿਨ ਚੜਾਣੇ 13 14 ਨੂੰ ਜੀ।
13-14 ਨੂੰ।
ਹਾਂਜੀ, 2 ਦਿਨ ਹੀ ਚੜਾਣੇ ਆ ਬਸ।
2 ਦਿਨ ਚੜਾਉਣਾ
ਬਾਬੇ ਉਸ ਤੋਂ ਬਾਅਦ ਕੰਮ ਤੇ।
ਉਹਦੇ ਕੰਮ।
2 ਦਿਨ ਛੁੱਟੀਆਂ ਆ ਮਿਲੀਆਂ, 2 ਦਿਨ ਹੀ ਚੜਾਣੇ ਆ ਜੀ।
ਅੱਛਾ, ਸੋ ਇਹ ਤਸਵੀਰਾਂ ਨੇ। ਭਾਜੀ, ਕਿੰਨੇ ਪਤੰਗ ਲਏ ਆ?
ਮੈਨੂੰ ਤਾਂ ਯਾਦ ਨਹੀਂ ਭਾਈ, ਵਾਦੀ ਹੈ ਜੀ, ਵਾਦੀ ਹੈ, ਮੈਨੂੰ ਪਤਾ ਨਹੀਂ ਕਿੰਨਾ ਆਈਡੀਆ ਕਿੰਨਾ ਨਹੀਂ। ਹਾਂਜੀ।
ਕਿੰਨੇ ਜਿਹੜੇ ਲੋਕ ਚਾਈਨਾ ਯੂਜ਼ ਕਰਦੇ ਆ ਡੋਰ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ। ਡੋਰ ਤਾਂ ਖਤਰਨਾਕ ਚੀਜ਼ ਹੈ ਭਾਈ, ਉਹ ਤੋਂ ਦੂਰ ਰਹਿਣਾ ਚਾਹੀਦਾ, ਬਹੁਤ ਬਹੁਤ ਜ਼ਿਆਦਾ ਖਤਰਨਾਕ ਹੈ, ਮਤਲਬ ਸਭ ਦੇ ਵਾਸਤੇ, ਜਾਨਵਰਾਂ ਵਾਸਤੇ, ਆਪਣੇ ਵਾਸਤੇ, ਤੇ ਸਹੀ ਚੀਜ਼ ਨਹੀਂ ਹੈ ਜਿਹੜੀ ਉਹ ਤਾਂ।
ਹੂੰ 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 ਤੁਸੀਂ ਕਿਹੜੀ ਡੋਰ ਲਈ?
ਅਸੀਂ ਨਾਰਮਲ ਡੋਰ, ਨਾਰਮਲ ਧਾਗੇ ਵਾਲੀ ਜੀ।
ਅੱਗੇ ਆ ਜਾਓ। ਨਾਰਮਲ ਡੋਰ ਲਈ। ਇੰਡੀਅਨ ਦੀ। ਹੂੰ
ਇੰਡੀਅਨ ਡੋਰ।
ਅੱਛਾ, ਛੁੱਟੀ ਦਾ ਲਾਹਾ ਲਿਆ ਜਾ ਰਿਹਾ।
ਛੁੱਟੀ ਤਾਂ ਹਾਂਜੀ, ਆ ਸੰਡੇ ਹੈ ਤੇ ਉਸਕਾ ਮੰਡੇ ਉਸਕਾ ਅੱਜ ਕੋਈ ਜ਼ਿਆਦਾ ਛੁੱਟੀਆਂ ਹੀ ਸਰ। ਮੁੜ ਕੇ 3-4 ਦਿਨ ਵਿਹਲੇ।
3-4 ਦਿਨ ਵਿਹਲੇ। ਫਿਰ ਨਿਗਾਹ ਤੋਂ ਉੱਪਰ ਹੀ ਰਹਿਣੀ ਬਸ, ਫਿਰ ਨਿਗਾਹ ਤੋਂ ਉੱਪਰ ਹੀ ਰਹਿਣੀ ਆ, ਥੱਲੇ ਤਾਂ ਆਉਣਾ ਹੀ ਨਹੀਂ।
ਹਾਂ, ਬਸ ਪਤੰਗ ਪਤੰਗ ਹੀ ਉਡਾਂਗਾ ਬਸ। ਹਾਂਜੀ ਹਾਂਜੀ ਹਾਂਜੀ। ਨਹੀਂ, ਬਹੁਤ ਵਧੀਆ ਜੀ, ਬਹੁਤ ਐਕਸਾਈਟਮੈਂਟ ਹੈ ਜੀ।
ਐਕਸਾਈਟਮੈਂਟ।
ਇੱਕ ਮੀਂਹ ਵੀ ਨਾ ਪਏ ਬਾਈ, ਇੱਕ ਡਰ ਇਹ ਵੀ ਹੈ ਕਿ ਇੱਥੇ ਮੀਂਹ ਨਾ ਪੈ ਜਾਵੇ, ਜਿੱਦਾਂ ਹਾਲਾਤ ਚੱਲਦੇ ਪਏ ਨੇ। ਇੱਕ ਵਾਰੀ ਹੋਏ ਸੀਗੇ ਪਹਿਲਾਂ ਵੀ, ਸਾਲ 2 ਸਾਲ ਪਹਿਲਾਂ।
ਲੇਕਿਨ ਨਹੀਂ, ਰੱਬ ਵਧੀਆ ਰੱਖੂਗਾ ਜੀ। ਪੂਰਾ ਸਾਲ ਵੇਟ ਕਰਦੇ ਜੀ ਲੋਹੜੀ ਵਾਸਤੇ ਜੀ।